ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ। ਤੁਸੀਂ ਮੈਨੂੰ ਬਿਨਾਂ ਤਲਬ ਕੀਤੇ, ਬਿਨਾਂ ਸੱਦੇ, ਬਿਨਾਂ ਨੋਟਿਸ ਦਿੱਤੇ, ਇਹਨਾਂ ਮਾਲਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿਤਾ। ਮੈਂ ਗਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ, ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ। ਮੈਂ ਬਾਣੇ ਪਾਏ ਨੇ, ਰੰਗ ਸਵੰਨੇ ਪਾਏ ਨੇ, ਕੋਈ ਮੈਂ ਪਾਪ ਨਹੀਂ ਕੀਤਾ। ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ, ਜੇ ਮੈਂ ਚੋਲੇ ਰੰਗ ਬਰੰਗੇ ਪਾਏ ਤਾਂ ਕੋਈ ਮੈਂ ਪਾਪ ਨਹੀਂ ਕੀਤਾ, ਕੋਈ ਮੈਂ ਧਰਮ ਨੂੰ ਢਾਹ ਨਹੀਂ ਲਾਈ। ਦੂਜੀ ਗੱਲ, ਨਾ ਹੀ ਮੈਂ ਚੋਰੀ ਕੀਤੀ, ਨਾ ਹੀ ਮੈਂ ਡਾਕਾ ਮਾਰਿਆ, ਨਾ ਹੀ ਮੈਂ ਖਾਲਿਸਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ, ਨਾ ਹੀ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ। ਮੈਂ ਕੀਤਾ ਕੀ ਆ? ਮੈਂ ਸਿਰਫ ਰਾਮ ਮੰਦਿਰ ਜਾ ਕੇ ਉੱਥੇ ਲੰਗਰ ਲਗਾਇਆ, ਉੱਥੇ ਸਿੱਖੀ ਦੀ ਗੱਲ ਕੀਤੀ। ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦਰਾਕਸ਼ ਦੀਆਂ ਮਾਲਾਂ ਪਾਈਆਂ। ਉਹ ਰੁਦਰਾਕਸ਼ ਦੀਆਂ ਮਾਲਾਂ ਤਾਂ ਮੈਂ ਸਿੰਘ ਸਾਹਿਬਾਂ ਨੂੰ, ਨਿਹੰਗ ਸਿੰਘਾਂ ਨੂੰ, ਜਥੇਦਾਰਾਂ ਨੂੰ, ਸਾਰਿਆਂ ਨੂੰ ਪਵਾਈਆਂ। ਤੀਸਰਾ ਮੇਰਾ ਗੁਨਾਹ ਕੀ ਆ? ਮੈਂ ਤਿਲਕ ਲਾਨਾ ਲਾਨਾ ਹਮੇਸ਼ਾ ਲਗਾਉਂਦਾ ਰਹੂੰਗਾ, ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ। ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਿਆ, ਕਿਹਦੇ ਦਬਾਅ ਥੱਲੇ ਕਰਿਆ, ਪੂਰੀ ਦੁਨੀਆ ਜਾਣਦੀ ਆ। ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸਸੀ ਬੀਸੀ ਸਮਾਜ ਦੀ। ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦਿਓ? ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦਿਓ। ਜਿਹੜੇ ਕਾਰਪੈਂਟਰ ਨੇ, ਵੈਲਡਰ ਨੇ, ਰਾਜ ਮਿਸਤਰੀ ਨੇ, ਮਜ਼ਦੂਰ ਨੇ, ਇਲੈਕਟ੍ਰੀਸ਼ੀਅਨ ਨੇ, ਜਿਹੜੇ ਵੱਖ-ਵੱਖ ਸਾਡੇ ਸਮਾਜ ਦੇ ਐਸਸੀ ਬੀਸੀ ਸਿੱਖ ਨੇ, ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ। ਅੱਜ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ। ਕਿਉਂ? ਇਹਨਾਂ ਵਿਤਕਰਿਆਂ ਕਰਕੇ ਮਾਝੇ ਦੇ ਵਿੱਚ ਨੱਬੇ ਪਰਸੈਂਟ ਜਿਹੜੇ ਐਸਸੀਬੀਸੀ ਸਮਾਜ ਹੈ, ਉਹ ਸਾਡਾ ਧਰਮ ਛੱਡ ਚੁੱਕਿਆ, ਉਹ ਕ੍ਰਿਸਚਨ ਹੋ ਚੁੱਕਿਆ। ਜੇ ਮੈਂ ਬਹਿਰੂਪੀ ਹਾਂ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ, ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ, ਤੁਹਾਨੂੰ ਦੱਸਣਾ ਪਊਗਾ। ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ, ਇਹ ਰੁਦਰਾਕਸ਼ ਦੀਆਂ ਮਾਲਾਂ ਕਰਕੇ ਕਿਹਾ। ਦੂਸਰਾ, ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸਸੀਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ। ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ, ਉਹ ਵੀ ਵੰਡੇ ਜਾ ਸਕਦੇ ਨੇ।